ਦਿਨ ਰਾਤ ਮਿਹਨਤ ਕਰ ਰਹੇ ਆ। ਸਾਡੀ ਕੋਸ਼ਿਸ਼ ਸੀ ਵੀ ਇੱਕ ਤਾਂ ਉਹਨਾਂ ਸਾਰੇ ਭਰਾਵਾਂ ਨੂੰ ਮਿਲ ਕੇ ਉਹਨਾਂ ਦਾ ਧੰਨਵਾਦ ਕਰ ਸਕੀਏ।
ਕਿਹਦੇ ਕੋਲੇ ਸਮਾਂ ਵਾ ਜੇ ਐਡੀ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਆਪਣਾ ਕੰਮਕਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਆਏ ਆ? ਇਹ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ।
SOI ਦਾ ਜਿਹੜਾ ਢਾਂਚਾ ਆ, ਕਾਲਜਾਂ ਦੇ ਵਿੱਚ ਕਿਵੇਂ ਅਸੀਂ ਜਥੇਬੰਦ ਕਰ ਲਈਏ ਜਾਂ ਯੂਥ ਨੂੰ ਸੱਚ ਤੇ ਝੂਠ ਵਿਚਲਾ ਫਰਕ ਹੈ ਜਿਹੜਾ ਉਹ ਕਿਵੇਂ ਸਮਝਾ ਸਕੀਏ, ਇਹਨਾਂ ਸਾਰੀਆਂ ਤਮਾਮ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਇਕੱਤਰ ਹੋਏ। ਫਰਕ ਸਿਰਫ ਇਹ ਆ ਵੀ ਜਿਹੜੀ SOI ਹੈ ਉਹਦੀ ਹੱਦਬੰਦੀ ਹੈ, ਉਹ ਕਾਲਜਾਂ ਦੇ ਚਾਰ ਦੀਵਾਰੀ ਦੇ ਅੰਦਰ ਸੀਮਤ ਹੈ, ਤੇ ਜਿਹੜਾ ਯੂਥ ਅਕਾਲੀ ਦਲ ਆ, ਸਾਡੇ ਜਿਵੇਂ ਭਰਾਵਾਂ ਦਾ ਕਿਰਦਾਰ ਤੇ ਇਹਨਾਂ ਦੇ ਅਹੁਦੇ ਵੱਡੇ ਆ, ਇਹਨਾਂ ਦਾ ਦਾਇਰਾ ਵੀ ਵੱਡਾ ਹੈ।
ਪੜ੍ਹ ਰਿਹਾ ਸੀ, ਦਿੱਲੀ ਸਰਕਾਰ ਜਿਹੜੀ ਨਵੀਂ ਸਰਕਾਰ ਆਈ ਹੈ, ਉਹਨੇ ਦੱਸਿਆ ਕਿ ਇਹ ਜਿਹੜੀ ਡਰਾਮੇਬਾਜ਼ੀ ਕਿਸ ਕਦਰ ਕੀਤੀ ਗਈ ਦਿੱਲੀ ਦੇ ਵਿੱਚ ਕਿ ਥਰਮਾਮੀਟਰ ਨਹੀਂ ਹੈ ਜਿਹੜੇ ਉੱਥੇ।
ਪ੍ਰਸ਼ਾਸਨ ਦਾ ਫੇਲੀਅਰ ਤੇ ਇਹਨਾਂ ਦੀ ਸ਼ਹਿ, ਮੰਤਰੀਆਂ ਦੀ ਸ਼ਹਿ, ਇਹਨਾਂ ਦੇ ਵਿਧਾਇਕਾਂ ਦੀ ਸ਼ਹਿ ਤੇ ਗਲੀ ਗਲੀ ਦੇ ਵਿੱਚ ਵਿਕ ਰਿਹਾ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ।
ਆਉਣ ਵਾਲਾ ਸਮਾਂ ਕਲੀਅਰ ਹੈ ਜੀ, 35 ਲੱਖ ਤੋਂ ਵੱਧ ਜਿਹੜੀ ਭਰਤੀ ਪੰਜਾਬ ਦੇ ਅੰਦਰ ਹੋਈ ਹੈ। ਇਹ ਤਾਂ ਕੰਧ ਤੇ ਲਿਖਿਆ ਦਿਖ ਰਿਹਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਹੁਤ ਤੇਜ਼ੀ ਨਾਲ ਆ ਰਹੀ ਹੈ।
ਦੋ ਟੈਸਟ ਲਏ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਪੀਟੈਟ ਦਾ ਟੈਸਟ ਜਿਹੜਾ ਲੀਕ ਹੋ ਗਿਆ ਸੀ ਤੇ ਉਸ ਤੋਂ ਪਹਿਲਾਂ ਤਹਿਸੀਲਦਾਰਾਂ ਦਾ ਟੈਸਟ ਲਿਆ ਸੀ। ਦੋ ਪੇਪਰ ਲਏ, ਦੋਵੇਂ ਤਾਂ ਲੀਕ ਹੋ ਗਏ, ਤੇ ਨੌਕਰੀ ਕਿਹਨੂੰ ਦੇਤੀ? ਸਮਝਾਉਣ ਵੀ ਨਾ, ਦੱਸਣ ਵੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਸਰਕਟ ਹਾਊਸ ਦੇ ਵਿੱਚ ਮੌਜੂਦ ਹਾਂ, ਜਿੱਥੇ SOI ਦੇ ਤੇ ਯੂਥ ਅਕਾਲੀ ਦਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਪ੍ਰੈਸ ਕਾਨਫਰੰਸ ਵੀ ਹੋਈ ਹੈ। ਸੋ ਗੱਲਬਾਤ ਕਰ ਲੈਂਦੇ ਹਾਂ SOI ਦੇ ਜਿਹੜੇ ਪ੍ਰਧਾਨ ਨੇ ਸਾਡੇ ਨਾਲ, ਉਹ ਵੀ ਮੌਜੂਦ ਨੇ, ਸਰਦਾਰ ਰਣਬੀਰ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਕਾਫੀ ਦਿਨਾਂ ਤੋਂ ਜਿਹੜੀ ਹੈ ਮਿਹਨਤ ਕੀਤੀ, ਕਾਫੀ ਸਾਲ ਹੋ ਚੁੱਕੇ ਨੇ। ਸੋ ਯੂਥ ਅਕਾਲੀ ਦਲ ਦੀ ਗੱਲ ਕਰੀਏ ਤਾਂ ਦੋ ਪਾਰਟੀਆਂ ਜਿਹੜੀਆਂ ਨੇ ਉਹ ਇੱਕੋ ਪਰਿਵਾਰ ਦਾ ਹਿੱਸਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਸੋ ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਕੀਤੀ ਗਈ ਹੈ, ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਹਾਂਜੀ, ਬਿਲਕੁਲ ਜੀ। ਯੂਥ ਹੈ ਜਿਹੜਾ ਉਹ ਕਿਸੇ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ, ਸਮਾਜ ਦਾ ਨਿਖੜਵਾਂ ਅੰਗ ਹੈ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਲੁਧਿਆਣੇ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ, ਸਾਡੇ ਯੂਥ ਵਾਲੇ ਵੀਰ, ਇਹਨਾਂ ਸਾਰਿਆਂ ਨੇ ਰਲ ਕੇ ਇੱਕ ਉਪਰਾਲਾ ਕਰਕੇ ਤੇ ਸਾਰੇ ਯੂਥ ਵਾਲੇ ਵੀਰਾਂ ਨੇ, ਜਿਨ੍ਹਾਂ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਨਾਲ ਹੀ ਪਾਰਟੀ ਦੀ ਬਿਹਤਰੀ ਵਾਸਤੇ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਆ। ਸਾਡੀ ਕੋਸ਼ਿਸ਼ ਸੀ ਵੀ ਇੱਕ ਤਾਂ ਉਹਨਾਂ ਸਾਰੇ ਭਰਾਵਾਂ ਨੂੰ ਮਿਲ ਕੇ ਉਹਨਾਂ ਦਾ ਧੰਨਵਾਦ ਕਰ ਸਕੀਏ ਤੇ ਦੂਜਾ ਪਾਰਟੀ ਦੀ ਮਜ਼ਬੂਤੀ ਵਾਸਤੇ Ludhiana ਪੱਛਮੀ ਜਿਹੜਾ ਹਲਕੇ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਕੀ ਆਪਦਾ ਰੋਲ ਨਿਭਾ ਸਕਦੇ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ SOI ਦਾ ਜਿਹੜਾ ਢਾਂਚਾ ਆ, ਕਾਲਜਾਂ ਦੇ ਵਿੱਚ ਕਿਵੇਂ ਅਸੀਂ ਜਥੇਬੰਦ ਕਰ ਲਈਏ ਜਾਂ ਯੂਥ ਨੂੰ ਸੱਚ ਤੇ ਝੂਠ ਵਿਚਲਾ ਫਰਕ ਹੈ ਜਿਹੜਾ ਉਹ ਕਿਵੇਂ ਸਮਝਾ ਸਕੀਏ, ਇਹਨਾਂ ਸਾਰੀਆਂ ਤਮਾਮ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ।
ਬਿਲਕੁਲ ਸਰ, ਇੱਕ SOI ਜਿਹੜਾ ਯੂਥ ਹੈ, ਸਟੂਡੈਂਟ, ਇਹ ਕਾਫੀ ਦਿਨਾਂ ਤੋਂ ਹੈ, ਪਰ ਇੱਕ ਯੂਥ ਅਕਾਲੀ ਦਲ, ਦੋ ਪਾਰਟੀਆਂ ਜਿਹੜਾ ਇੱਕੋ ਪਰਿਵਾਰ ਦਾ ਹਿੱਸਾ ਹੋ ਚੁੱਕਿਆ ਹੈ। ਸੋ ਕੀ ਕਹਿਣਾ ਚਾਹੋਗੇ ਇਹਦੇ ਵਿੱਚ? ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਲੋਕਾਂ ਦੇ ਸਵਾਲ ਨੇ ਕਿ SOI ਇੱਕ ਪਾਰਟੀ, ਦੂਜੀ ਪਾਰਟੀ ਯੂਥ ਅਕਾਲੀ ਦਲ ਤੇ ਇਹ ਦੋਨੋਂ ਪਾਰਟੀਆਂ ਇੱਕੋ ਪਰਿਵਾਰ ਦਾ ਹਿੱਸਾ ਹੈ, ਇਹਦੇ ਵਿੱਚ ਅੰਤਰ ਕੀ ਹੈਗਾ?
ਕੋਈ ਅੰਤਰ ਨਹੀਂ ਜੀ। ਆਹ ਵੇਖੋ, ਮੈਂ SOI ਦਾ, ਮੇਰੇ ਭਰਾ ਨੇ ਦੋਵੇਂ ਯੂਥ, ਸਾਡੇ 'ਚ ਕੋਈ ਫਰਕ ਹੀ ਨਹੀਂ। ਸਾਡਾ 15 15 20 20 ਸਾਲ ਪੁਰਾਣਾ ਲਿਹਾਜ਼ ਹੈ। ਸਰਬਜੀਤ ਸਿੰਘ ਝਿੰਜਰ ਸਾਹਿਬ ਨਾਲ ਮੇਰਾ 11 ਸਾਲ ਦਾ ਪੁਰਾਣਾ ਲਿਹਾਜ਼ ਹੈ।
ਯੂਥ ਤੇ SOI ਦੇ ਵਿੱਚ ਕੋਈ ਫਰਕ ਨਹੀਂ, ਇਹ ਦੋਵੇਂ ਹੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਫਰਕ ਸਿਰਫ ਇਹ ਹੈ ਵੀ ਜਿਹੜੀ SOI ਹੈ ਉਹਦੀ ਹੱਦਬੰਦੀ ਹੈ, ਉਹ ਕਾਲਜਾਂ ਦੇ ਚਾਰ ਦੀਵਾਰੀ ਦੇ ਅੰਦਰ ਸੀਮਤ ਹੈ, ਤੇ ਜਿਹੜਾ ਯੂਥ ਅਕਾਲੀ ਦਲ ਆ, ਸਾਡੇ ਜਿਵੇਂ ਭਰਾਵਾਂ ਦਾ ਕਿਰਦਾਰ ਤੇ ਇਹਨਾਂ ਦੇ ਅਹੁਦੇ ਵੱਡੇ ਆ, ਇਹਨਾਂ ਦਾ ਦਾਇਰਾ ਵੀ ਵੱਡਾ ਜੀ, ਸਾਡਾ ਦਾਇਰਾ ਸੀਮਤ ਹੈ।
ਬਿਲਕੁਲ, ਪੰਜਾਬ ਦੀ ਪੰਜ ਦਰਿਆਵਾਂ, ਛੇਵੀਂ ਦਰਿਆ ਜਿਹੜੀ ਹੈ ਨਸ਼ੇ ਦੀ, ਉਹ ਯੂਥ ਨੂੰ ਲੱਗ ਰਹੀ ਹੈ। ਇੱਕ ਪਾਸੇ ਯੂਥ ਨੂੰ ਜੋੜਿਆ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਯੂਥ ਨੂੰ ਸਮਝਾਇਆ ਜਾ ਰਿਹਾ, ਯੂਥ ਨੂੰ ਅੱਗੇ ਕੀਤਾ ਜਾ ਰਿਹਾ, ਤੇ ਇੱਕ ਪਾਸੇ ਯੂਥ ਜਿਹੜਾ ਉਹ ਨਸ਼ੇ ਵੱਲ ਬਹੁਤ ਜ਼ਿਆਦਾ ਪੈ ਚੁੱਕਿਆ। ਕੀ ਕਹਿਣਾ?
ਵੇਖੋ, ਕਈ ਮੁੱਦੇ ਹੁੰਦੇ ਆ ਨਾ ਜਿਹੜੇ ਉਹਨਾਂ ਤੇ ਰਾਜਨੀਤੀ ਚੰਗੀ ਨਹੀਂ ਲੱਗਦੀ। ਜਿਹੜਾ ਨਸ਼ੇ ਦਾ ਮੁੱਦਾ, ਇਹ ਗੰਭੀਰਤਾ ਵਾਲਾ ਮੁੱਦਾ ਸੀ, ਪਰ ਤਰਾਸਦੀ ਕੀ ਹੈ, ਜਿਹੜੀਆਂ ਐਂਟੀ ਸਰਕਾਰਾਂ ਸੀ, ਚਾਹੇ ਉਹ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਇਹਦਾ ਕੋਈ ਤੋੜ ਲੱਭਣ ਦੀ ਬਜਾਏ ਇਹਨਾਂ ਨੇ ਗੰਦੀ ਰਾਜਨੀਤੀ ਕੀਤੀ। ਅੱਜ ਨਸ਼ੇ ਦੀ ਸਮੱਸਿਆ ਤੇ ਜੇ ਗੰਦੀ ਰਾਜਨੀਤੀ ਨਾ ਹੁੰਦੀ, ਆਪਾਂ ਉਦੋਂ ਦਾ ਹੱਲ ਵੱਲ ਜਾਂਦੇ ਤੇ ਹੋ ਸਕਦਾ ਸੀ ਆਪਾਂ ਸਮੱਸਿਆ ਨੂੰ ਕਿਤੇ ਉਦੋਂ ਹੀ ਸ਼ੁਰੂਆਤ ਦੇ ਵਿੱਚ ਹੱਲ ਕਰ ਲੈਂਦੇ। ਅੱਜ ਜਦੋਂ ਸਮੱਸਿਆ ਘਰ ਘਰ ਦੇ ਵਿੱਚ ਚਿੱਟਾ ਪਹੁੰਚ ਗਿਆ, ਤੇ ਅੱਜ ਸਾਡੇ ਮੁੱਖ ਮੰਤਰੀ ਸਾਹਿਬ, ਮੈਂ ਦਾਅਵੇ ਨਾਲ ਕਹਿਣਾ, ਅੱਜ ਪੰਜਾਬ ਦੇ ਘਰ ਘਰ ਦੇ ਵਿੱਚ ਜਿਹੜਾ ਚਿੱਟਾ ਵਿਕ ਰਿਹਾ, ਇਹ ਗੰਦੀ ਰਾਜਨੀਤੀ ਜਿਹੜੀ ਕੀਤੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਵੱਲੋਂ, ਉਹਦੀ ਬਦੌਲਤ ਤੇ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਾਹਿਬ ਹੈ, ਇਹਨਾਂ ਦੀ ਢਿੱਲੀ ਪਕੜ, ਪ੍ਰਸ਼ਾਸਨ ਦਾ ਫੇਲੀਅਰ ਤੇ ਇਹਨਾਂ ਦੀ ਸ਼ਹਿ, ਮੰਤਰੀਆਂ ਦੀ ਸ਼ਹਿ, ਇਹਨਾਂ ਦੇ ਵਿਧਾਇਕਾਂ ਦੀ ਸ਼ਹਿ ਤੇ ਗਲੀ ਗਲੀ ਦੇ ਵਿੱਚ ਵਿਕ ਰਿਹਾ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ।
ਬਿਲਕੁਲ, ਇੱਕ ਜਿਹੜੇ ਯੂਥ ਵਾਸਤੇ, ਨੌਜਵਾਨਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਵਾਅਦੇ ਕੀਤੇ ਗਏ ਸੀਗੇ, ਰੁਜ਼ਗਾਰ, ਐਜੂਕੇਸ਼ਨ, ਹੈਲਥ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਰੁਜ਼ਗਾਰ, ਐਜੂਕੇਸ਼ਨ, ਹੈਲਥ ਕਿਸ ਤਰੀਕੇ ਦੇਖ ਰਹੇ ਹੋ?
ਕਿਹੜਾ ਰੁਜ਼ਗਾਰ ਮਿਲਿਆ ਜੀ? ਕੇਜਰੀਵਾਲ ਸਾਹਿਬ ਨੇ ਆਪਦੀ ਭੈਣ ਬਣਾਈ ਸੀ ਸਿੱਪੀ ਸ਼ਰਮਾ, ਉਹ ਟੈਂਕੀ ਤੇ ਬੈਠੀ ਰਹੀ ਰੁਜ਼ਗਾਰ ਵਾਸਤੇ। ਆਪ ਇੱਥੇ ਸੰਗਰੂਰ ਪਿਛਲੇ ਲਗਾਤਾਰ 2 ਮਹੀਨਿਆਂ ਤੋਂ ਧਰਨਾ ਲੱਗਾ, ਕਿਵੇਂ ਚੁੰਨੀਆਂ ਰੋਲੀਆਂ ਅੱਜ ਤੋਂ 4 ਦਿਨ ਪਹਿਲਾਂ ਹਰਜੋਤ ਸਿੰਘ ਬੈਂਸ ਨੂੰ ਆਵਾਜ਼ਾਂ ਮਾਰਦੀਆਂ ਰਹੀਆਂ ਸਾਡੀਆਂ ਭੈਣਾਂ। ਜੇ ਰੁਜ਼ਗਾਰ ਦਿੱਤਾ ਹੁੰਦਾ, ਸੱਚਾ ਬੰਦੇ ਹੁੰਦੇ ਤੇ ਉਤਰ ਕੇ ਗੱਲ ਕਰਦੇ, ਉੱਥੇ ਤਾਂ ਗੱਡੀ 'ਚ ਉਤਰਨ ਦਾ ਸਮਾਂ ਨਹੀਂ ਮਿਲਿਆ। ਸੋ ਇਸ ਕਰਕੇ ਸਿਰਫ ਕਹਿਣ ਦੀਆਂ ਗੱਲਾਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ 2.75 ਲੱਖ ਸਰਕਾਰੀ ਨੌਕਰੀ ਦਿੱਤੀ ਗਈ ਸੀ। ਅੱਜ ਦੱਸੋ, ਮੁੱਖ ਮੰਤਰੀ ਸਾਹਿਬ ਨੂੰ ਮੈਂ ਚੈਲੰਜ ਹੈ, 1000 ਨੌਕਰੀ ਗਿਣਾ ਦੇਣ ਵੀ ਜਿਹੜੀ ਮੈਰਿਟ ਦੇ ਆਧਾਰ ਤੇ ਦਿੱਤੀ ਹੈ। ਦੋ ਟੈਸਟ ਲਏ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਪੀਟੈਟ ਦਾ ਟੈਸਟ ਸੀ ਜਿਹੜਾ ਲੀਕ ਹੋ ਗਿਆ ਸੀ, ਤੇ ਉਸ ਤੋਂ ਪਹਿਲਾਂ ਤਹਿਸੀਲਦਾਰਾਂ ਦਾ ਟੈਸਟ ਲਿਆ ਸੀ, ਦੋ ਪੇਪਰ ਲਏ, ਦੋਵੇਂ ਤਾਂ ਲੀਕ ਹੋ ਗਏ, ਤੇ ਨੌਕਰੀ ਕਿਹਨੂੰ ਦੇਤੀ? ਸਮਝਾਉਣ ਵੀ ਨਾ, ਦੱਸਣ ਵੀ, ਸਿਰਫ ਝੂਠੀ ਐਡਵਰਟਾਈਜ਼ਮੈਂਟ ਕੀਤੀ ਹੈ।
ਬਿਲਕੁਲ, ਸੋ ਜਸਦੀਪ ਸਿੰਘ ਜੀ ਕੌਂਕੇ ਸਾਡੇ ਨਾਲ ਮੌਜੂਦ ਨੇ ਯੂਥ ਅਕਾਲੀ ਦਲ ਤੋਂ। ਸੋ ਲਗਾਤਾਰ ਹੁੰਗਾਰਾ ਜਿਹੜਾ ਮਿਲ ਰਿਹਾ ਹੈ, ਲਗਾਤਾਰ ਤਿਆਰੀਆਂ ਚੱਲ ਰਹੀਆਂ ਨੇ Ludhiana ਸ਼ਹਿਰ ਦੇ ਵਿੱਚ ਵੀ ਥਾਂ ਥਾਂ ਦੇ ਉੱਤੇ। ਜਸਦੀਪ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਮੀਟਿੰਗ ਕੀਤੀ ਜਾ ਰਹੀ ਹੈ, ਯੂਥ ਨੂੰ ਜੋੜਿਆ ਜਾ ਰਿਹਾ ਹੈ ਯੂਥ ਅਕਾਲੀ ਦੇ ਵਿੱਚ।
ਜਿੱਦਾਂ ਪਿੱਛੇ ਭਰਤੀ ਪ੍ਰਕਿਰਿਆ ਚੱਲੀ ਹੈ, ਉਹਦੇ ਵਿੱਚ ਲੁਧਿਆਣੇ ਸ਼ਹਿਰ 'ਚ ਜਿੱਥੇ ਵੱਖ-ਵੱਖ ਬਜ਼ੁਰਗਾਂ ਨੇ, ਵੀਰਾਂ ਨੇ, ਭਰਾਵਾਂ ਨੇ, ਮਾਤਾਵਾਂ ਨੇ, ਭੈਣਾਂ ਨੇ ਮੈਂਬਰਸ਼ਿਪ ਲਈ ਹੈ, ਉੱਥੇ ਵਿਸ਼ੇਸ਼ ਕਰਕੇ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੇ ਨੌਜਵਾਨ ਵਰਗ ਨੇ ਬਹੁਤ ਵੱਡੀ ਸ਼ਮੂਲੀਅਤ, ਪਿਆਰ ਦਿਖਾਇਆ ਹੈ ਅਕਾਲੀ ਦਲ ਦੀ ਮੈਂਬਰਸ਼ਿਪ ਪ੍ਰਤੀ। ਔਰ ਉਹਨਾਂ ਨੌਜਵਾਨਾਂ ਨੂੰ ਬਣਦਾ ਮਾਣ ਸਤਿਕਾਰ ਦੇਣ ਦੇ ਲਈ ਅੱਜ ਸਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਉਹ ਇੱਥੇ ਆਏ ਹੈ ਸਾਡੀ ਲੀਡਰਸ਼ਿਪ ਨਾਲ ਸਲਾਹ ਮਸ਼ਵਰਾ ਕਰਨ ਲਈ ਔਰ ਤੁਹਾਡੇ ਪੱਤਰਕਾਰਾਂ ਦੇ ਸਰਕਟ ਹਾਊਸ ਦੇ ਵਿੱਚ ਰੂਬਰੂ ਹੋਏ ਆ, ਤਾਂ ਜੋ ਜਿਨ੍ਹਾਂ ਨੌਜਵਾਨਾਂ ਦੇ ਅੰਦਰ ਸਮਾਜ ਦੇ ਲਈ ਕੁਝ ਕਰਨ ਦਾ ਜਜ਼ਬਾ ਵਾ, ਜਿਹੜੇ ਸੋਚ ਸਾਰਥਕ ਰੱਖਦੇ ਆ, ਕੁਰੀਤੀਆਂ ਨੂੰ ਠੱਲ ਪਾਉਣਾ ਚਾਹੁੰਦੇ ਆ, ਉਹਨਾਂ ਨੌਜਵਾਨਾਂ ਨੂੰ SOI, Student Organisation of India ਦੇ ਪਲੇਟਫਾਰਮ ਤੋਂ ਮੌਕਾ ਦਿੱਤਾ ਜਾ ਸਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਕੇ ਸਮਾਜ ਦੀ ਸੇਵਾ ਕਰਨ ਦਾ।
ਬਿਲਕੁਲ, ਸੋ ਕਿਸ ਤਰੀਕੇ ਦੇਖ ਰਹੇ ਹੋ Ludhiana ਦੇ ਵਿੱਚ ਜਦੋਂ ਵੀ ਸ਼ੁਰੂਆਤ ਕੀਤੀ ਯੂਥ ਅਕਾਲੀ ਦਲ ਦੀ ਤੇ ਹੁਣ ਤੱਕ ਦੇ ਵਿੱਚ ਕਿੰਨਾ ਕੁ ਯੂਥ ਜਿਹੜਾ ਜੁੜ ਚੁੱਕਿਆ ਹੈ, ਕੀ ਹੁੰਗਾਰਾ ਮਿਲ ਰਿਹਾ ਲੋਕਾਂ ਦੇ Ludhiana ਦੇ ਹਰ ਹਰ ਕੋਨੇ ਤੋਂ?
ਸਾਨੂੰ ਅੱਜ ਤੁਸੀਂ ਬਹੁਤ ਵੱਡੀ ਗਿਣਤੀ 'ਚ ਨੌਜਵਾਨਾਂ ਦੀ ਇਕੱਤਰਤਾ ਦੇਖੀ ਹੈ। ਇਹ ਸਾਬਤ ਕਰਦਾ ਹੈ ਕਿ ਨੌਜਵਾਨਾਂ ਨੇ ਆਪਣਾ ਬਹੁਤ ਭਾਰੀ ਉਤਸ਼ਾਹ ਦਿਖਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ Student Organisation of India SOI ਦੇ ਜਿੰਨੇ ਪੰਜਾਬ ਦੇ ਅੰਦਰ ਕਾਲਜਸ ਹੈ, ਖਾਸ ਕਰਕੇ ਲੁਧਿਆਣੇ ਦੇ ਵਿੱਚ ਜਿੰਨੇ ਕਾਲਜਸ ਹੈ, ਉਹਨਾਂ ਦੇ ਪ੍ਰਧਾਨ ਲਗਾਏ ਜਾਣਗੇ ਔਰ ਅਸੀਂ ਸਾਰੀ ਟੀਮ, ਚਾਹੇ ਉਹ ਯੂਥ ਅਕਾਲੀ ਦਲ ਹੈ, SOI ਹੈ, ਚਾਹੇ ਵੱਡਾ ਅਕਾਲੀ ਦਲ ਦੀ ਸਾਡੀ ਟੀਮ ਹੈ, ਅਸੀਂ ਕੋਆਰਡੀਨੇਟ ਕਰਕੇ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਵਿਧਾਨ ਸਭਾ ਦੀ ਵੈਸਟ ਦੀ ਸੀਟ ਹੈ, ਉਹਦੇ ਵਿੱਚ ਵੀ ਅਸੀਂ ਤਨਦੇਹੀ ਨਾਲ ਮਿਹਨਤ ਕਰਕੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਵੱਡੇ ਮਾਰਜਨ ਦੇ ਨਾਲ ਉਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ।
ਬਿਲਕੁਲ, 27 ਦੇ ਵਿੱਚ ਦਾ ਕੀ ਲੱਗ ਰਿਹਾ ਹੁੰਗਾਰਾ ਲੋਕਾਂ ਦੇ ਵਿੱਚ ਹੁਣ, ਕਿਉਂਕਿ 2027 ਵੀ ਜ਼ਿਆਦਾ ਸਮਾਂ ਨਹੀਂ ਹੈਗਾ, ਨਜ਼ਦੀਕ ਹੀ ਆ ਗਿਆ। ਲੋਕਾਂ ਦੇ ਵਿੱਚ ਤੇ ਨੌਜਵਾਨਾਂ ਦੇ ਵਿੱਚ ਵੀ ਜਿਹੜਾ ਹੁੰਗਾਰਾ ਮਿਲ ਰਿਹਾ ਤੇ ਆਉਣ ਵਾਲਾ ਸਮਾਂ ਕਿੱਦਾਂ ਦਾ ਲੱਗ ਰਿਹਾ?
ਆਉਣ ਵਾਲਾ ਸਮਾਂ ਕਲੀਅਰ ਹੈ ਜੀ, 35 ਲੱਖ ਤੋਂ ਵੱਧ ਜਿਹੜੀ ਭਰਤੀ ਪੰਜਾਬ ਦੇ ਅੰਦਰ ਹੋਈ ਹੈ। ਇਹ ਤਾਂ ਕੰਧ ਤੇ ਲਿਖਿਆ ਦਿਖ ਰਿਹਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਹੁਤ ਤੇਜ਼ੀ ਨਾਲ ਆ ਰਹੀ ਹੈ।
ਬਿਲਕੁਲ, ਸੋ ਜਿਹੜਾ ਨਸ਼ਾ ਉਹ ਲੱਗ ਚੁੱਕਿਆ ਹੋਇਆ ਨੌਜਵਾਨਾਂ ਨੂੰ, ਹਾਲਾਂਕਿ ਨਸ਼ੇ ਦੇ ਖਿਲਾਫ ਹੈ ਭਗਵੰਤ ਮਾਨ ਸਰਕਾਰ, ਉਹਦੇ ਵੱਲੋਂ ਲਗਾਤਾਰ ਐਕਸ਼ਨ ਕੀਤੇ ਜਾ ਰਹੇ ਨੇ, ਲਗਾਤਾਰ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ, ਕਿਸ ਤਰੀਕੇ ਦੇਖ ਰਹੇ ਹੋ?
ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰ ਚੁੱਕਿਆ ਜੀ ਕਿ ਇਹ ਸਿਰਫ ਇੱਕ ਅੱਖਾਂ ਪੂੰਝਣ ਦਾ ਡਰਾਮਾ ਕੀਤਾ ਜਾ ਰਿਹਾ। ਵੱਡੇ ਮਗਰਮੱਛ ਉਦਾਂ ਹੀ ਫੜੇ ਫਿਰ ਰਹੇ ਆ, ਸਿਰਫ ਥੱਲੇ ਕੁਝ ਚੰਦ ਬੰਦਿਆਂ ਨੂੰ ਡਿਟੇਨ ਕਰਕੇ ਵਾਹ ਵਾਹੀ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਸ਼ੇ ਦੀਆਂ ਤਾਂ ਹੋਮ ਡਿਲੀਵਰੀਆਂ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਇੱਕ ਅੱਧੀ ਵਾਰ ਦੱਸ ਚੁੱਕਿਆ ਕਿ ਨਸ਼ੇ ਦੀਆਂ ਤਾਂ ਹੋਮ ਡਿਲੀਵਰੀਆਂ ਹੋ ਰਹੀਆਂ ਨੇ। ਨਸ਼ਾ ਅੱਜ ਘਰ ਘਰ ਵਿਕ ਰਿਹਾ, ਹਰ ਗਲੀ ਮੁਹੱਲੇ ਦੇ ਵਿੱਚ, ਇੱਥੋਂ ਤੱਕ ਕਿ ਜੇਲ੍ਹਾਂ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ। ਸੋ ਕਿੱਥੇ ਅਸੀਂ ਸਮਾਜ ਸੁਧਾਰ ਦੀ ਗੱਲ ਕਰਦੇ ਹਾਂ? ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ। ਸਰਕਾਰ ਹਰ ਫਰੰਟ ਤੇ ਬੁਰੀ ਤਰ੍ਹਾਂ ਨਾਲ ਫੇਲ ਹੋਈ ਹੈ ਤੇ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ, ਮੈਂ ਜੇ ਤੁਹਾਨੂੰ ਦੱਸਾਂ, ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਦਿੱਲੀ ਸਰਕਾਰ ਜਿਹੜੀ ਨਵੀਂ ਸਰਕਾਰ ਆਈ ਹੈ, ਉਹਨੇ ਦੱਸਿਆ ਕਿ ਇਹ ਜਿਹੜੀ ਡਰਾਮੇਬਾਜ਼ੀ ਕਿਸ ਕਦਰ ਕੀਤੀ ਗਈ ਦਿੱਲੀ ਦੇ ਵਿੱਚ ਕਿ ਥਰਮਾਮੀਟਰ ਨਹੀਂ ਹੈ ਜਿਹੜੇ ਉੱਥੇ ਹੋਮ ਜਿਹੜੇ ਕਲੀਨਿਕ ਖੋਲ੍ਹੇ ਗਏ, ਮੁਹੱਲਾ ਕਲੀਨਿਕ ਖੋਲ੍ਹੇ ਗਏ, ਉਹਨਾਂ ਦੇ ਵਿੱਚ ਸਟੈਥੋਸਕੋਪ ਨਹੀਂ ਹੈ। ਡਾਕਟਰਾਂ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਮੀਆਂ ਰਹੀਆਂ, ਡਾਕਟਰਾਂ ਦੀ ਗੈਰ ਹਾਜ਼ਰੀਆਂ ਰਹੀਆਂ ਨੇ। ਇੱਕ ਨਾਮ ਦੇ, ਸਿਰਫ ਇੱਕ ਨਾਮ ਦਿੱਤਾ ਜਾ ਰਿਹਾ ਕਿ ਪੁਰਾਣੀਆਂ ਬਿਲਡਿੰਗਾਂ ਨੂੰ ਰੰਗ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੁਵਿਧਾ ਸੈਂਟਰ ਬਣਾਏ ਹੋਏ ਸੀ, ਸੁਧਾਰ ਕੇਂਦਰ ਬਣਾਏ ਹੋਏ ਸੀ, ਉਹਨਾਂ ਨੂੰ ਰੰਗ ਬਦਲ ਕੇ, ਰੰਗ ਕਰਕੇ ਤੇ ਉਹਨਾਂ ਨੂੰ ਤੁਸੀਂ ਮੁਹੱਲਾ ਕਲੀਨਿਕ ਦਾ ਨਾਮ ਦੇ ਰਹੇ ਹੋ, ਹੋਰ ਸਕੂਲ ਜਿਸ ਦਾ ਨਾਮ ਦੇ ਰਹੇ ਹੋ। ਕੁਝ ਵੀ ਸੁਧਾਰ ਦੇ ਨਾਮ ਤੇ ਤਾਂ ਕੁਝ ਵੀ ਨਹੀਂ ਕੀਤਾ ਜਾ ਰਿਹਾ, ਸਿਰਫ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਜਿਹੜੀ ਹੁਣ ਮੈਂ ਸਮਝਦਾ ਪੰਜਾਬ ਦੇ ਲੋਕ ਸਮਝ ਚੁੱਕੇ ਆ। ਇਹ ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣੇ। ਜਿਵੇਂ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਬੋਰੀਆ ਬਿਸਤਰਾ ਚੰਗੀ ਤਰ੍ਹਾਂ ਗੋਲ ਕਰਕੇ ਭੇਜਿਆ ਨਾ, ਪੰਜਾਬ ਦੇ ਵਿੱਚ ਤਾਂ ਇੱਕ ਵੀ ਸੀਟ ਨਹੀਂ ਇਹਨਾਂ ਨੂੰ ਆਉਣੀ।
ਬਿਲਕੁਲ। ਜਸਦੀਪ ਜੀ, ਇੱਕ ਸਵਾਲ ਹੈ, ਜਿਹੜੇ ਬਾਗੀ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਕਿਸ ਤਰੀਕੇ ਉਹਨਾਂ ਦੇ ਵਿੱਚ ਵੀ ਗਏ ਹੋਣੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੋਣੀ, ਉਹ ਵੀ ਕਿੱਦਾਂ ਆ ਰਹੇ ਨੇ, ਜੁੜ ਰਹੇ ਨੇ, ਇਕਜੁੱਟ ਬਣਾ ਰਹੇ ਨੇ?
ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਇਹ ਸਮੁੰਦਰ ਹੁੰਦੀਆਂ ਨੇ, ਇੱਥੇ ਅਥਾਹ ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ। ਸਮੁੰਦਰ ਦੇ ਵਿੱਚ ਕਿਸ਼ਤੀਆਂ ਕਿੰਨੀਆਂ ਆ ਰਹੀਆਂ ਨੇ, ਕਿੰਨੀਆਂ ਜਾ ਰਹੀਆਂ ਨੇ, ਸਮੁੰਦਰ ਨੂੰ ਕਦੀ ਫਰਕ ਨਹੀਂ ਪੈਂਦਾ। ਸੋ ਇਸ ਕਰਕੇ ਬਹੁਤ ਸਾਰੇ ਆਉਂਦੇ ਨੇ, ਬਹੁਤ ਸਾਰੇ ਚਲੇ ਜਾਂਦੇ ਨੇ। ਇਹ ਇੱਕ ਨੈਚੁਰਲ ਪ੍ਰਕਿਰਿਆ ਵਾ, ਆਣਾ ਜਾਣਾ ਸਾਡੀ ਕੁਦਰਤ ਦਾ ਇੱਕ ਨਿਯਮ ਹੈ, ਇਹ ਚੱਲਦਾ ਰਹਿੰਦਾ। ਪਰ ਮੈਂ ਸਮਝਦਾ ਜਿੱਥੇ ਬਾਗੀ ਹੋ ਰਹੇ ਨੇ, ਉੱਥੇ ਮਿਹਨਤ ਕਰਨ ਵਾਲਿਆਂ ਦੀ ਵੀ ਕਮੀ ਨਹੀਂ ਆ। ਤੁਸੀਂ ਦੇਖੋ ਕਿੰਨੇ ਨੌਜਵਾਨਾਂ ਪਿੱਛੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਕਿਵੇਂ ਨੌਜਵਾਨਾਂ 'ਚ ਵਰਕਿੰਗ ਡੇ ਹੈ, ਕਿਹਦੇ ਕੋਲੇ ਸਮਾਂ ਵਾ? ਜੇ ਐਡੀ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਆਪਣਾ ਕੰਮਕਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਆਏ ਆ, ਇਹ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਇਹ ਚਾਹੁੰਦੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ, ਲੋਕਾਂ ਦੀ ਆਪਣੀ ਪਾਰਟੀ, ਜਿਹੜੀ ਪੰਜਾਬ ਦੀ ਗੱਲ ਕਰ ਸਕੇ, ਜਿਹੜੀ ਇੱਕ ਸਟੈਂਡ ਤੇ ਰਹਿ ਸਕੇ, ਜਿਹਦਾ ਪੰਜਾਬ ਦੇ ਵਿੱਚ ਵੀ ਇੱਕ ਸਟੈਂਡ ਹੋਵੇ, ਜਿਹਦਾ ਦਿੱਲੀ ਜਾ ਕੇ ਵੀ ਇੱਕ ਸਟੈਂਡ ਹੋਵੇ, ਜਿਹਦਾ ਚੰਡੀਗੜ੍ਹ ਜਾ ਕੇ ਵੀ ਇੱਕ ਸਟੈਂਡ ਹੋਵੇ, ਜਿਹਦਾ ਅਦਰ ਸਟੇਟ ਦੇ ਵਿੱਚ ਜਾ ਕੇ ਵੀ, ਕਿਸੇ ਵੀ ਸਟੇਟ ਦੇ ਵਿੱਚ ਜਾਵੇ, ਇੱਕ ਗੱਲ ਕਰੇ। ਸੋ ਉਹ ਕੇਵਲ ਤੇ ਕੇਵਲ ਪੰਜਾਬ ਦੇ ਹੱਕਾਂ ਹਿੱਤਾਂ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਹੈ ਔਰ ਪੰਜਾਬ ਦੀ ਕਿਉਂਕਿ ਖੇਤਰੀ ਪਾਰਟੀ ਹੈ। ਔਰ ਸਾਨੂੰ ਪਤਾ ਕਿ ਸਮਾਂ ਜ਼ਰੂਰ ਲੱਗ ਜਾਂਦਾ, ਉਤਰਾਅ ਚੜ੍ਹਾਅ ਜੀਵਨ ਦਾ ਹਿੱਸਾ ਵਾ, ਇਹ ਆਉਂਦੇ ਰਹਿੰਦੇ ਆ, ਅਸੀਂ ਇਹਨਾਂ ਤੋਂ ਘਬਰਾਉਣ ਵਾਲੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਬੜੀ ਮਜ਼ਬੂਤੀ ਦੇ ਨਾਲ, ਬੜੀ ਤਨਦੇਹੀ ਨਾਲ, ਬੜੀ ਡੈਡੀਕੇਸ਼ਨ ਦੇ ਨਾਲ ਲੱਗਿਆ ਪਿਆ ਵਾ ਔਰ ਆਉਣ ਵਾਲੇ ਸਮੇਂ 'ਚ 2027 'ਚ ਫੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਊ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੀ ਮੀਟਿੰਗ ਕੀਤੀ ਗਈ, ਮੀਟਿੰਗ ਦੇ ਆਧਾਰ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਜਿਹਦੇ ਵਿੱਚ SOI ਤਾਂ ਯੂਥ ਅਕਾਲੀ ਦਲ ਦੇ ਵਿੱਚ ਜਿਹੜੀ ਇਹ ਮੀਟਿੰਗ ਕੀਤੀ ਗਈ, ਜਿਹੜੀ ਨੌਜਵਾਨ ਯੂਥ ਨੂੰ ਜਾਗਰੂਕਤਾ ਵਾਸਤੇ। ਹਾਲਾਂਕਿ ਲਗਾਤਾਰ ਹਰ ਇਲਾਕਿਆਂ ਦੇ ਵਿੱਚ ਜਿਹੜਾ ਹੁੰਗਾਰਾ ਕਿਤੇ ਨਾ ਕਿਤੇ ਮਿਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਦੇਖਣਾ ਹੋਵੇਗਾ ਕਿ 2027 ਜਿਹੜਾ ਸਮਾਂ ਆ ਉਹ ਤੈਅ ਕਰੂਗਾ ਕਿ ਕਿਸ ਤਰੀਕੇ ਦੀ ਜਿਹੜੀ ਇਹ ਤਿਆਰੀ ਸੀਗੀ, ਉਹ ਯੂਥ ਅਕਾਲੀ ਦਲ ਦੀ ਸੀਗੀ, SOI ਦੀ ਸੀਗੀ। ਸੋ ਉਹ 2027 ਜਿਹੜਾ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਤੁਹਾਨੂੰ।